ਸਤਿ ਸ਼੍ਰੀ ਅਕਾਲ ਜੀ। ਪੇਸ਼ ਹੈ ਮੇਰੀ ਕਵਿਤਾ। ਰੱਬ ਨੇ ਬਣਾ ਕੇ ਇਹ ਦੁਨੀਆ ਦਿੱਤੀ ਸੀ ਖੇਡ ਇੱਕ ਰਚਾ। ਬੰਦਾ ਵੀ ਕਿੱਥੋਂ ਘੱਟ ਸੀ, ਉਸਨੇ ਇਸ ਵਿੱਚ ਦਿੱਤੀ ਆਪਣੀ ਧਾਂਦਲ ਪਾ। ਖੁਦਾ ਨੇ ਹਰ ਛੋਟੀ ਚੀਜ਼ ਦੀ ਬਾਂਹ ਵੱਡੀ ਨੂੰ ਫੜਾਈ ਸੀ। ਬਣਿਆ ਰਹੇ ਸੰਤੁਲਨ, ਆਪਣੇ ਢੰਗ ਨਾਲ ਕਾਇਨਾਤ ਸਜਾਈ ਸੀ। ਧਰਤੀ ਇੱਕ ਵੱਡਾ ਚੱਕਰ ਕੱਢ ਕੇ ਸਮੇਂ ਸਿਰ ਹਰ ਰੁੱਤ ਲੈ ਆਉਂਦੀ ਸੀ। ਹਰ ਮੌਸਮ ਦਾ ਇੱਕ ਸਮਾਂ ਸੀ ਨਿਸ਼ਚਿਤ, ਦੁਨੀਆ ਉਸੇ ਤਰ੍ਹਾਂ ਆਪਣਾ ਹਰ ਕਾਰ ਰਚਾਉਂਦੀ ਸੀ। ਬੰਦੇ ਨੇ ਕੁਦਰਤ ਨਾਲ ਲੈ ਕੇ ਪੰਗੇ, ਉਸਦੇ ਅਨੁਸ਼ਾਸਨ ਨੂੰ ਹੀ ਦਿੱਤੀ ਢਾਹ ਲਗਾ। ਕੋਈ ਰੁੱਤ ਹੋ ਗਈ ਛੋਟੀ, ਕੋਈ ਵੱਡੀ, ਗੁੱਸੇ ਵਿੱਚ ਹੁਣ ਉਹ ਨਹੀਂ ਕਰਦੀ ਕਿਸੇ ਦੀ ਪਰਵਾਹ। ਗਰਮੀ ਆਵੇ, ਕਹਿਰ ਮਚਾਵੇ, ਰੱਬ ਅੱਗੇ ਹੱਥ ਜੋੜੀਏ ਪਰ ਉਹ ਨਾ ਜਾਵੇ। ਸਰਦੀ ਸਰਦੀ ਨਹੀਂ ਰਹਿ ਗਈ, ਗਰਮੀ ਉਸਨੂੰ ਖਾ ਕੇ ਭੱਠੀ ਵਾਂਗ ਤਪਾਵੇ। ਗਰਮੀ ਤੋਂ ਸਤਿਆ ਬੰਦਾ ਬੱਦਲਾਂ ਵੱਲ ਦੇਖੇ, ਰੱਬ ਦੇ ਤਰਲੇ ਪਾਵੇ, ਆ ਗਈ ਵਰਖਾ। ਉਸਦੇ ਰਸਤੇ ਬੰਦੇ ਨੇ ਮੱਲੇ, ਹੁਣ ਪਾਣੀ ਕਿੱਧਰ ਜਾਵੇ। ਪਹਾੜਾਂ ਨੂੰ ਅਸੀਂ ਖੋਖਲੇ ਕੀਤਾ, ਕੱਟ ਕੇ ਜੰਗਲ ਬਸਤੀਆਂ ਦਿੱਤੀਆਂ ਵਸਾ। ਪਾਣੀ ਨੂੰ ਰਾਹ ਨਾ ਲੱਭੇ, ਗਰਮੀ ਖਾ ਕੇ ਬੱਦਲ ਫਟਦੇ, ਦਿੰਦੇ ਕਹਿਰ ਮਚਾ। ਮਸ਼ੀਨਾਂ ਗੱਡੀਆਂ ਦੇ ਪਲ ਦੋ ਪਲ ਦੇ ਸੁੱਖ ਨੇ ਹਵਾ ਵਿੱਚ ਦਿੱਤੀ ਜ਼ਹਿਰ ਮਿਲਾ। ਬੰਦੇ ਨੇ ਸੰਸਾਰ ਨੂੰ ਲਾਖ ਵਿੱਚ ਬਦਲਿਆ, ਉੱਤੋਂ ਅੱਗ ਲਈ ਸੁਲਗਾ। ਹੁਣ ਕੌਣ ਬਚਾਵੇ ਇਸ ਨੂੰ, ਬਾਰੂਦ ਦੇ ਢੇਰ ਤੇ ਬੈਠਾ ਦੁਹਾਈ ਰਿਹਾ ਮਚਾ। ਹਰ ਕੋਈ ਇੱਕ ਦੂਜੇ ਨੂੰ ਤਾੜੇ, ਗਲਤੀ ਮੰਨਣ ਲਈ ਕੋਈ ਨਹੀਂ ਤਿਆਰ। ਭਰੇ ਭਰਾਏ ਘਰ, ਪਿੰਡ, ਸ਼ਹਿਰ ਪਲਾਂ ਵਿੱਚ ਰੁੜਦੇ, ਬੰਦਾ ਕਿਵੇਂ ਸਹੇ ਕੁਦਰਤ ਦੀ ਇਹ ਮਾਰ। ਬਸ ਕਹਿ ਲੋ ਜੋ ਹੋਣਾ ਉਹ ਟਲ ਨਹੀਂ ਸਕਦਾ, ਅਣਹੋਣੀ ਅੱਗੇ ਕਿਸ ਦਾ ਹੈ ਇਖਤਿਆਰ, ਕਿਸ ਦਾ ਹੈ ਇਖਤਿਆਰ। Thank you.